ਅਰਜਨ 755, 23 ਮਾਡਲ, 11,65,000 ਰੁਪਇਆ ਰੇਟ ਇਹਦਾ। ਵੇਟ ਲੱਗੇ ਹੋਏ ਆ, ਟਾਇਰ ਵੀ ਪੂਰੇ ਚੰਗੇ ਆ, ਪੂਰਾ ਨਵਾਂ ਟਰੈਕਟਰ। 5210, 20 ਮਾਡਲ, 7,45,000 ਰੁਪਇਆ ਰੇਟ ਇਹਦਾ। ਟਾਇਰ ਨਵੇਂ ਚਾਰੇ, ਟਰੈਕਟਰ ਵੀ ਪੂਰਾ ਨਵਾਂ। ਇਹ ਹੈਗਾ 5405, 19 ਮਾਡਲ, 7,65,000 ਰੁਪਇਆ ਰੇਟ ਇਹਦਾ। ਇਹ ਵੀ ਟਰੈਕਟਰ ਪੂਰਾ ਨਵਾਂ। ਇਹ ਵੀ 5405, 20 ਮਾਡਲ, 7,90,000 ਰੁਪਇਆ ਰੇਟ ਇਹਦਾ। ਇਹ ਵੀ ਟਰੈਕਟਰ ਪੂਰਾ ਸਾਫ਼, ਟਾਇਰ ਵੀ ਪੂਰੇ ਚੰਗੇ ਆ। ਟਰੈਕਟਰ ਨਵੇਂ ਹੀ ਹੁੰਦੇ ਤਕਰੀਬਨ ਇਹਨਾਂ ਕੋਲੇ, ਸਾਰੇ ਟਰੈਕਟਰ ਉੱਚਾ ਮਾਡਲ ਹੀ ਆ ਜਿੰਨੇ ਵੀ ਖੜੇ। 855, 22 ਮਾਡਲ, 7,80,000 ਰੁਪਇਆ ਰੇਟ ਇਹਦਾ। ਇਹ ਵੀ ਟਰੈਕਟਰ ਪੂਰਾ ਨਵਾਂ, ਟਾਇਰ ਵੀ ਚਾਰੇ ਨਵੇਂ ਆ। ਨੋਵੋ 655, 21 ਮਾਡਲ, 10,30,000 ਰੁਪਇਆ ਰੇਟ ਇਹਦਾ। ਪੂਰਾ ਨਵਾਂ ਟਰੈਕਟਰ ਵੀ, ਚਾਰੇ ਟਾਇਰ ਨਵੇਂ ਆ। 969, 21 ਮਾਡਲ, 7,95,000 ਰੁਪਇਆ ਰੇਟ ਇਹਦਾ। ਚਾਰੇ ਟਾਇਰ ਨਵੇਂ ਟਰੈਕਟਰ ਦੇ।
5405 4x4, 21 model, 1140 rate ਦਾ। ਇਹ ਵੀ ਟਰੈਕਟਰ ਪੂਰਾ ਨਵਾਂ, ਟਾਇਰ ਟੂਰ ਵੀ ਨਵੇਂ ਚਾਰੇ। 655 ਨੋਵੋ, 20 ਮਾਡਲ, 7,85,000 ਰੁਪਏ ਰੇਟ ਇਹਦਾ। ਵੀ ਟਰੈਕਟਰ ਪੂਰਾ ਨਵਾਂ, ਮੂਹਰਲੇ ਟਾਇਰ ਜਮਾਂ ਨਵੇਂ ਆ, ਮਗਰਲੇ ਟਾਇਰ ਵੀ ਹੈਗੇ 80 ਪੈਸੇ। ਟਰੈਕਟਰ ਬਹੁਤ ਸਾਫ। ਕੁਬੋਟਾ 4501, 19 ਮਾਡਲ, 5,20,000 ਰੁਪਏ ਰੇਟ ਇਹਦਾ। ਚਾਰੇ ਟਾਇਰ ਨਵੇਂ ਜਮਾਂ MRF ਦੇ। 5405 4x4, 21 model, 9,75,000 ਰੁਪਏ ਰੇਟ ਇਹਦਾ। ਟਾਇਰ ਵੀ ਪੂਰੇ ਚੰਗੇ। ਸੋਨਾਲੀਕਾ 60 RX, 13 model, 4,35,000 ਰੁਪਏ ਰੇਟ ਆ। ਟਾਇਰ ਹੈਗੇ 70 ਪੈਸੇ ਟਰੈਕਟਰ ਦੇ, ਰੰਗ ਰੁੰਗ ਪੂਰਾ ਸਾਫ। 5301, 3 ਮਾਡਲ, 3,10,000 ਰੁਪਏ ਰੇਟ ਆ। 605 ਅਰਜਨ, 10 ਮਾਡਲ, 3,75,000 ਰੁਪਏ ਰੇਟ ਦਾ। ਟਾਇਰ ਵੀ ਪੂਰੇ ਚੰਗੇ ਪਏ ਆ, 80 ਪੈਸੇ ਟਾਇਰ ਆ, ਟਰੈਕਟਰ ਪੂਰਾ ਨਵਾਂ। ਸੋਨਾਲੀਕਾ 60, 19 ਮਾਡਲ, 5,60,000 ਰੁਪਏ ਰੇਟ ਇਹਦਾ। ਮਗਰਲੇ ਟਾਇਰ ਜਮਾਂ ਨਵੇਂ ਆ, ਮੂਹਰਲੇ ਟਾਇਰ ਵੀ ਚੰਗੇ ਪਏ ਆ।
855 7 ਮਾਡਲ, 2,90,000 ਰੁਪਈਆ ਰੇਟ ਇਹਦਾ। ਟਾਇਰ ਤੇ ਘੱਟ ਆ ਮਗਰਲੇ, ਮੂਹਰਲੇ ਟਾਇਰ ਹੈਗੇ ਚੰਗੇ। ਰੰਗ ਰੁੰਗ ਸਾਫ਼ ਪਿਆ ਟਰੈਕਟਰ ਦਾ ਪੂਰਾ, ਸਾਫ਼ ਆ ਪੂਰਾ ਟਰੈਕਟਰ, ਸੁੱਕਾ, ਲੀਕਿੰਗ ਹੈ ਨਹੀਂ ਕਿਤੇ ਵੀ। ਟਰੈਕਟਰ ਸਾਰੇ ਨਵੇਂ, ਉੱਚਾ ਮਾਡਲ ਆ, ਪੂਰੇ ਨਵੇਂ ਟਰੈਕਟਰ। 98 ਮਾਡਲ ਖੜਾ 735, 1,70,000 ਰੁਪਈਆ। ਮਗਰਲੇ ਟਾਇਰ ਪੂਰੇ ਚੰਗੇ, ਮੂਹਰਲੇ ਟਾਇਰ ਘੱਟ। 575 7 ਮਾਡਲ, 2,85,000 ਰੁਪਈਆ ਰੇਟ ਇਹਦਾ। ਟਾਇਰ ਚੰਗੇ, ਚਾਰੇ ਟਾਇਰ ਹੀ ਪੂਰੇ ਚੰਗੇ ਆ। 65 ਬਾਈ 7 ਮਾਡਲ, 290 ਰੇਟ ਇਹਦਾ। 855 18 ਮਾਡਲ, 5,60,000 ਰੁਪਈਆ ਰੇਟ ਇਹਦਾ। ਟਾਇਰ ਪੂਰੇ ਚੰਗੇ ਚਾਰੇ। 4 ਮਾਡਲ ਫਾਰਮ ਟਰੱਕ 60, 2.5 ਲੱਖ ਰੁਪਈਆ ਰੇਟ ਆ। ਟਾਇਰ ਵੀ ਪੂਰੇ ਚੰਗੇ ਚਾਰੇ। 7500 ਹੋਲੈਂਡ, ਇਹਦਾ ਮਾਡਲ ਨਹੀਂ ਲਿਖਿਆ, ਰੇਟ ਵੀ ਨਹੀਂ ਲਿਖਿਆ, ਟਰੈਕਟਰ ਪੂਰਾ ਸਾਫ਼ ਆ।
ਠੀਕ ਹੈ, 2 2.5 ਇਹਦੇ ਝੋਨਾ, ਇੱਕ ਵਾਰ ਮਲਚਰ ਤੇ ਸੁਪਰ ਸੀਡਰ ਪਾਇਆ ਵਾ ਮਗਰ ਦੇ ਮਗਰ।
10 ਮਾਡਲ ਆਸ਼ਾ, 140 ਰੇਟ ਇਹਦਾ। 65 ਬਾਈ 13 ਮਾਡਲ, 4,10,000 ਰੁਪਈਆ ਰੇਟ ਇਹਦਾ। ਟਾਇਰ ਵੀ ਪੂਰੇ ਚੰਗੇ ਆ।